ਇੱਧਰ ਆਓ, ਇਹ ਗੱਲ ਸੁਣੋ, ਇੱਧਰ ਆਓ ਅੱਗੇ ਅੱਗੇ। ਅੱਛਾ, ਮੇਰੀ ਗੱਲ ਸੁਣੋ ਇੱਧਰ ਧਿਆਨ ਨਾਲ। ਓਏ ਇੱਧਰ ਆ, ਇਹਨਾਂ ਨੂੰ ਬੁਲਾ, ਇਹਨਾਂ ਨੂੰ ਇਹਨਾਂ ਨੂੰ ਬੁਲਾ ਯਾਰ। ਗੱਲ ਇਹ ਆ ਕਿ ਤੁਸੀਂ ਇੱਥੋਂ ਸਮਾਨ ਸੁੱਟਦੇ ਜੇ ਪਰਲੇ ਬੰਨੇ, ਜਿਹੜਾ ਵੇਸਟੇਜ ਹੁੰਦਾ ਵਾ, ਤੇ ਤੁਹਾਡੀਆਂ ਵੀਡੀਓ ਬਣਾ ਕੇ ਲੋਕਾਂ ਸਾਨੂੰ ਕੰਮ ਕਰਨਾ ਕਰੋ, ਤੁਹਾਨੂੰ ਰੋਕਦੇ ਨਹੀਂ, ਪਰ ਆਹ ਕੰਮ ਨਾ ਕਰੋ ਕਿ ਜਿਹੜਾ ਤੁਸੀਂ ਗੰਦ ਪਿੱਲ ਅੰਦਰ ਸੁੱਟਦੇ ਉਹ ਨਹੀਂ ਚੱਲਣਾ ਹੈ। ਪਰ ਹੁਣ ਤੁਸੀਂ ਇੱਕ ਜਣਾ ਨਹੀਂ ਸੁੱਟਦਾ ਹੋਊਗਾ, ਸਾਰੇ ਜਣੇ ਰਲ ਕੇ ਬਿਲਕੁਲ ਮੈਂ ਇੱਕ ਜਣੇ ਨੂੰ ਨਹੀਂ, ਮੈਂ ਸਾਰਿਆਂ ਨੂੰ ਕਹਿਣ ਡਿਆ ਵੀ ਹਟ ਜਾਓ, ਤੁਸੀਂ ਬਾਹਰ ਆਪਣਾ ਕੰਮ ਕਰੋ।
ਮੈਂ ਤਾਂ ਹੁਣ ਇੱਕ ਬੰਦਾ ਕਰੇ ਤਾਂ ਤਕਰਾਰ
ਕੱਲ ਨੂੰ ਮੁੜ ਕੇ ਨਾ ਕਿ ਉਹ ਅਸੀਂ ਤੁਹਾਡੇ ਨਾਲ ਤਕਰਾਰ ਹੋ ਗਿਆ ਤੇ ਫਿਰ ਮੁੜ ਕੇ ਔਖਾ ਹੋ ਜਾਣਾ। ਇਹ ਸਿੱਖ ਕੌਮ ਦੀ ਪ੍ਰਾਪਰਟੀ ਆ, ਮਹਾਰਾਜਾ ਰਣਜੀਤ ਸਿੰਘ ਦੀ ਰਾ- ਰਿਆਸਤ ਆ। ਤੁਸੀਂ ਇੱਧਰੋਂ ਜਾਂਦੇ ਜੇ ਅੰਦਰ, ਨਾਲੇ ਉੱਥੇ ਬਾਥਰੂਮ ਕਰਦੇ ਜੇ, ਨਾਲੇ ਉੱਥੇ ਗੰਦ ਪਾਤੇ ਤੇ ਨਾਲੇ ਸਮਾਨ ਸੁੱਟਦੇ ਅੰਦਰ। ਇਹ ਕੰਮ ਬੰਦ ਕਰਨਾ ਕਿ ਨਹੀਂ ਕਰਨਾ, ਇਹ ਤੁਸੀਂ ਮੈਨੂੰ ਦੱਸ ਦਿਓ।
ਨਹੀਂ ਨਹੀਂ।
ਅੱਛਾ, ਗੱਲ ਹੈ ਭਾਈ, ਤੁਸੀਂ ਕੰਮ ਕਰਦੇ, ਤੁਹਾਨੂੰ ਅਸੀਂ ਕਿਸੇ ਨੂੰ ਤੰਗ ਨਹੀਂ ਕਰਦੇ, ਤੁਸੀਂ ਕੰਮ ਕਰੋ, ਪਰ ਜਿਹੜਾ ਗੰਦ ਪਿੱਲ ਫਰੂਟ ਤੁਹਾਡਾ ਵਾਧਾ ਵਾ, ਉਹ ਤੁਸੀਂ ਅੰਦਰ ਨਹੀਂ ਸੁੱਟਣਾ ਜੀ।
ਹੂੰ। ਜੀ ਜੀ।
ਤੁਹਾਡੀਆਂ ਪੰਜ ਸੱਤ ਦਸ ਵੀਡੀਓ ਸਾਡੇ ਕੋਲ ਆ ਗਈਆਂ ਵਾ। ਜੇ ਤੁਸੀਂ ਕੋਈ ਵੀ ਅੰਦਰ ਸੁੱਟਿਆ ਤੇ ਫੇਰ ਤੁਹਾਡੀ ਸਾਡੀ ਲੜਾਈ ਹੋਈ ਜੇ, ਕਿਉਂਕਿ ਇਹ ਐਡੇ ਵੱਡੇ ਜਰਨੈਲ ਦੀ ਜਗ੍ਹਾ ਯਾਰ, ਉੱਥੇ ਥਾਂ ਥਾਂ ਤੇ ਬਾਥਰੂਮ ਕਰਦਾ, ਤੁਸੀਂ ਰੋਕੋ ਉਹਨੂੰ। ਤੁਸੀਂ ਇੱਥੇ ਕਿਰਤ ਕਮਾਈ ਕਰਦੇ, ਕੰਮ ਕਰਦੇ, ਉਹਨਾਂ ਨੂੰ ਰੋਕੋ ਹਾਂ ਜਿਹੜਾ ਕਰਦਾ ਇਹ ਕੰਮ। ਰੋਕਣਾ ਬਣਦਾ ਕਿ ਨਹੀਂ ਬਣਦਾ ਭਾਜੀ ਕੰਮ ਇਹਨਾਂ ਦਾ? ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਕੋਈ ਵੇਸਟ ਸਮਾਨ ਅੰਦਰ ਨਾ ਸੁੱਟੋ, ਠੀਕ ਹੈ?
ਜਿਹੜਾ ਹੁਣ ਹੋ ਗਿਆ।
ਉਹ ਉੱਥੇ ਜਿਹੜਾ ਪਿਆ ਉਹ ਵੀ ਕਾਰਪੋਰੇਸ਼ਨ ਕੋਲ ਚੁਕਾਉਂਦੇ ਆ। ਤੁਸੀਂ ਮੇਰੇ ਵੀਰ ਬਣ ਕੇ ਕੋਈ ਸਮਾਨ ਅੰਦਰ ਨਾ ਸੁੱਟੋ, ਕੰਮ ਕਰੋ, ਤੁਹਾਨੂੰ ਕੋਈ ਰੋਕਦਾ ਅਸੀਂ ਤੁਹਾਡੇ ਨਾਲ ਖਲੋਵਾਂਗੇ, ਪਰ ਇਹਦੇ ਅੰਦਰ ਨਾ ਤੇ ਕਿਸੇ ਨੂੰ ਬਾਥਰੂਮ ਕਰਨ ਦਿਓ, ਨਾ ਕਿਸੇ ਨੂੰ ਗੰਦ ਪਾਉਣ।
ਹੂੰ। ਕਿਉਂਕਿ ਆਮ ਬਾਥਰੂਮ ਕੋਈ ਹੋਰ ਬਗਾਨਾ ਬੰਦਾ ਅੰਦਰ ਵੜ ਗਿਆ ਨਾ,
ਮੈਂ ਮੈਂ ਤੁਹਾਡੀ ਗੱਲ ਮੰਨ ਗਿਆ, ਉਹਨਾਂ ਨਾਲ ਅਸੀਂ ਆਪੇ ਕਰ ਲਾਂਗੇ। ਤੁਸੀਂ ਜਦੋਂ ਅੰਦਰ ਸਮਾਨ ਸੁੱਟਦੇ, ਲੋਕੀ ਵੀਡੀਓ ਬਣਾ ਕੇ ਪਾਉਂਦੇ ਸਰ। ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਅੰਦਰ ਮੇਰਾ ਭਰਾ ਸਮਾਨ ਨਾ ਪਾਓ। ਆਹ ਤੁਹਾਡੇ ਸਾਫ ਸਫਾਈ ਇਹ ਕਰਾ ਕੇ ਲੱਗਿਆ, ਠੀਕ ਆ? ਇਹਦੇ ਨਾਲ ਬਾਹਰੋਂ ਟੂਰਿਸਟ ਆਉਂਦਾ ਇੱਥੇ ਤੇ ਮਾੜਾ ਪ੍ਰਭਾਵ ਪੈਂਦਾ ਜੇ। ਕੋਈ ਲੋਕੀ ਵੀਡੀਓ ਬਣਾ ਕੇ ਬਾਹਰ ਖੜਦੇ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਹੋ ਜਿਹਾ ਸੀ, ਉਹਦੀਆਂ ਵਿਰਾਸਤਾਂ ਤੇ ਗੰਦ ਪਿਆ ਵੇਖੋ ਕਿਹੋ। ਸੋ ਤੁਹਾਨੂੰ ਹੱਥ ਜੋੜ ਕੇ ਮੈਂ ਬੇਨਤੀ ਕਰਾਂਗਾ ਕਿ ਮੇਰੇ ਵੀਰ ਬਣ ਕੇ ਜੇ ਤੁਸੀਂ ਸਾਫ ਸਫਾਈ ਲਾਗੇ ਰੱਖਣੀ ਆ ਤੇ ਧੰਨਵਾਦ ਤੁਹਾਡਾ,
ਨਹੀਂ, ਹੱਥ ਨਾ ਜੋੜੋ। ਨਹੀਂ ਹੁੰਦਾ ਭਾਈ, ਅੱਜ ਤੋਂ ਬਾਅਦ ਨਹੀਂ ਹੋਏਗਾ।
आज के बाद नहीं होगा सर, लेकिन बच्चे हो जाएंगे ना, यही तो हम काम लेबर बंदे बाहर भी
ਬਹੁਤ ਬਹੁਤ ਤੁਹਾਡਾ ਧੰਨਵਾਦ।
ਅਗਲੇ ਕਹਿਣਾ ਰਾਤ ਨੂੰ ਵੀ ਕਈ ਦਸ ਗਿਆਰਾਂ ਲੋਕ
बाथरूम ऑलरेडी कर जाते हैं।
ਮੈਂ ਮੈਂ ਮੰਨ ਗਿਆ ਭਾਜੀ ਗੱਲ। ਮੇਰੇ ਕਹਿਣ ਦਾ ਮਤਲਬ ਆ, ਉਹਨਾਂ ਨਾਲ ਅਸੀਂ ਕਰ ਲਾਂਗੇ ਗੱਲਬਾਤ, ਤੁਹਾਡੇ ਵੱਲੋਂ ਨਾ ਕੋਈ, ਤੁਸੀਂ ਸਗੋਂ ਸਾਡਾ ਸਾਥ ਦਿਓ।
ਸਾਡੇ ਵੱਲੋਂ ਕੋਈ ਸਾਡੇ ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਆਏਗੀ ਤੁਹਾਨੂੰ।
बिल्कुल देना सर जी,
ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ।
ਅੱਜ ਤੋਂ ਬਾਅਦ ਅੰਦਰ ਨਹੀਂ ਸਮਾਨ ਜਾਏਗਾ।
ਹਾਂਜੀ, ਧੰਨਵਾਦ, ਧੰਨਵਾਦ। ਬਸ ਤੁਸੀਂ ਨਾ ਸੁੱਟਿਓ ਅੰਦਰ ਫਾਲਤੂ।
बिल्कुल सर देना सर, बिल्कुल देना सर जी।
ਨਹੀਂ, ਹੁਣ ਜਿਹੜਾ ਹੋ ਗਿਆ ਹੋ ਗਿਆ, ਅੱਗੋਂ ਨਹੀਂ ਹੋਏਗਾ।
ਮਿਹਰਬਾਨੀ।